ਉਲਝ ਗਿਆ ਮਾਮਲਾ। ਲੈਣ ਤਾਂ ਆ ਗਈ ਗੱਡੀ ਜੀ, ਰਾਜੋ ਮਾਜਰਾ ਵਾਲੀ ਲੈਣ ਕਹਿੰਦਾ ਸੀਗਾ। ਕਿਤੇ ਆਹ ਪਹੀ ਜੀ ਤਾਂ ਨਹੀਂ ਹੈਗੀ? ਮੈਨੂੰ ਤਾਂ ਲੱਗਦਾ ਉਹ ਉਹ ਤਾਂ ਨਹੀਂ ਬੈਠਾ ਕਿਤੇ, ਲੱਗਦਾ ਤਾਂ ਉਹੀ ਹੈਗਾ। ਚੱਲ ਦੇਖ ਲੈਣੇ ਆਗੇ, ਆਹੀ ਪਹੀ ਲੱਗਦੀ ਆ।
ਉਹਦਾ ਲੱਗਦਾ ਕੱਖਾਂ ਵਾਲੀ ਦਵਾਈ ਲਿਆਉਣੇ ਆਗੇ, ਉਹ ਪਾਉਣੇ ਆ। ਓ ਜੀ, ਇੱਧਰ ਤਾਂ ਬੇਲਾਂ ਲੱਗੀਆਂ ਹੋਈਆਂ ਨੇ। ਚੱਲ ਇੱਧਰ ਤਾਂ ਆਹ ਲਾ ਲਾਂਗੇ ਕਰ। ਆਹ ਮਿਰਚਾਂ ਦੀਆਂ ਬੇਲਾਂ ਨੇ, ਇਹ ਕੱਢਣੇ ਪੈਣਗੇ। ਓਹੋ ਸਾਲਾ, ਤੜਕੇ ਦੇ ਆਇਆ। ਖਬਰਾਂ ਹਾਂ, ਇਹ ਕਿਹੜਾ ਆ ਗਿਆ? ਕੁੱਦਾ, ਅਮਰੀਸ਼ ਪੁਰੀ, ਗੰਜਾ।
ਕਿਵੇਂ ਸਾਬਣਾ, ਕੀ ਹਾਲ ਆ?
ਹਰਦੀਪ ਓਏ, ਤੂੰ ਆ ਗਿਆ?
ਹੋਰ
ਤੈਂ ਖੇਤ ਕਿਵੇਂ ਭਾਲ ਲਿਆ?
ਉਹ ਮੈਂ ਮਸਾਂ ਆਇਆ ਯਾਰ, ਉਹਦਾ ਉੱਥੇ ਪੁੱਛਿਆ ਬੱਕਰੀਆਂ ਵਾਲੇ ਜਾਂਦੇ ਤੇਗੇ ਰਸਤੇ 'ਚ। ਪਹਿਲਾਂ ਦੁਕਾਨ ਤੇ ਜਾ ਕੇ ਆਇਆ, ਦੁਕਾਨ ਬੰਦ ਦੀ ਤੇਰੀ।
ਉਹ ਟਿੱਬਿਆਂ ਵਾਲੇ ਜ਼ਿਆਦੇ ਰਹਿਣਾ, ਮੈਂ ਤੈਨੂੰ ਪਤਾ ਤਾਂ ਹੈਗਾ।
ਅੱਛਾ, ਢਿੰਡੇ ਵਾਲੇ ਦਾ ਮੈਂ ਜਾਇਆ ਸੀਗਾ ਢਿੰ ਹੋਰ ਢਿੰਡੇ ਵਾਲੇ ਦਾ ਮੈਂ ਦੇਖ ਕੇ ਫਿਰ ਪਹਿਲਾਂ ਮੈਂ ਢਿੰਡੇ ਵਾਲੇ ਗਿਆ ਸੀਗਾ, ਪਹਿਲਾਂ ਦੁਕਾਨ ਤੇ ਗਿਆ, ਢਿੰਡੇ ਵਾਲੇ ਗਿਆ।
ਟਿੰਡੇ ਵਾਲੇ ਜਾਇਆ। ਚੱਲ
ਆਹ ਹੁਣ ਪੁੱਛ ਪੁੱਛ ਕੇ ਆਇਆ ਯਾਰ। ਕੀ ਕਰੀ ਜਾਂਦਾ ਸੀਗਾ?
ਚੱਲ ਵਧੀਆ ਕਰਿਆ ਯਾਰ ਤੂੰ ਆ ਗਿਆ। ਮੈਂ ਤਾਂ ਯਾਰ ਪਤਾ ਕੀ ਹੈ, ਸ਼ਿਮਲਾ ਮਿਰਚਾਂ ਲਾਈਆਂ
ਆਹ
ਉਹਦਾ ਗੱਲ ਬਣਾਤੀ ਉਹ ਸਾਹਿਬ ਨੇ ਤੈਂ।
ਨੇ, ਇਹਨਾਂ ਵਿੱਚ ਕੱਖ ਨੇਗੇ ਵੱਧ।
ਅੱਛਾ
ਭਾਈ ਬਣ ਕੇ ਯਾਰ ਹਰਦੀਪ, ਅੱਜ ਮਦਦ ਕਰਾ ਦੇ ਯਾਰ।
ਹਾਂ ਠੀਕ ਹੈ, ਮਦਦ ਕੋਈ ਨਾ ਕਰਾ ਦਾਣਾ, ਕਿੱਡੀ ਗੱਲ ਆ ਮਦਦ।
ਪਤਾ ਕੀ ਗੱਲ ਆ, ਦੇਖ ਮੈਂ ਤੈਨੂੰ ਦਿਖਾਉਣਾ, ਨਾਲੇ ਗਲਤ ਗੁਲਤ ਨਾ ਕਰਦੀ।
ਹਾਂ
ਗੱਲ ਸੁਣ ਲੈ, ਤੂੰ ਤਾਂ ਆਪਦੇ ਖੇਤ ਵੀ ਕੰਮ ਕਰਦੀ ਆ। ਉਰੇ ਆ, ਆ ਦੇਖ, ਆਹ ਜਿਹੜੀ ਆਪਣੇ ਮਿਰਚਾਂ ਨੇਗੀਆਂ।
ਠੀਕ ਹੈ ਰਾਮ, ਮੈਂ ਮੈਂ ਤਾਂ ਫੱਟੇ ਚੱਕ ਦੂੰ।
ਹਾਂ ਹਾਂ, ਮੇਰੀ ਗੱਲ ਸੁਣ,
ਹਾਂ,
ਅੱਛਾ ਆ ਸ਼ਿਮਲਾ ਮਿਰਚ।
ਇਹਨਾਂ ਦੀ ਪਰਖ ਕਰ ਲਾ, ਠੀਕ ਆ?
ਅੱਛਾ ਉਹ ਇਹਦਾ ਵਧੀਆ ਫੁੱਲ ਆਏ ਪਏ ਨੇ ਸਾਹਿਬ ਨਾਲ।
ਆਰੇ ਪਾਸੇ ਤੇ ਫੁੱਲ ਆ ਰਹੇ ਨੇ, ਸ਼ਿਮਲਾ ਮਿਰਚਾਂ ਲੱਗਣਗੀਆਂ। ਹਾਂ, ਇਹ ਪਤਾ ਬੂਟੇ ਛੱਡ ਦੇਈ, ਬਾਕੀ ਤੂੰ ਸਾਰਾ ਵਿੱਚੋਂ ਕੱਖ ਕੰਡਾ ਜਾਂ ਬਸ ਲਪੇਟ ਦੇ।
ਅੱਛਾ ਠੀਕ ਆ।
ਅੱਛਾ, ਸਾਰਾ ਲਪੇਟ ਦੇਣਾ, ਸਾਰਾ ਲਪੇਟ ਦੀਏ।
ਆਹ ਫੜ ਕਹੀ, ਮੈਂ ਤੇਰੇ ਵਾਸਤੇ ਚਾਹ ਬਣਾਉਣਾ। ਹਾਂ ਹਾਂ, ਤੇ ਮਿੱਠਾ ਵੱਧ ਪੀਵਾਂ ਘੱਟ?
ਦੁੱਧ ਲੈ ਕੇ ਆਇਆ ਤੀ?
ਦੁੱਧ ਤਾਂ ਮੈਂ ਸਵੇਰੇ ਲਿਆਉਣੀ ਆ, ਫਿਰ ਤੈਨੂੰ ਪਤਾ ਹੁਣ ਖੇਤ ਕਿੱਥੇ ਸਰਦਾ ਯਾਰ।
ਵਾ ਪੱਤੀ ਵੱਧ ਰੱਖੀ, ਮਿੱਠਾ ਜਿਹਾ ਘੱਟ ਰੱਖੀ।
ਪਤਾ ਕੀ ਯਾਰ, ਰੋਟੀ ਯਾਰ ਵੇਲੇ ਕੁ ਵੇਲੇ ਆਉਂਦੀ ਆ, ਤੈਨੂੰ ਪਤਾ, ਫਿਰ ਚਾਹ ਪੀਤੋਂ ਬਿਨਾਂ ਆਪਾਂ ਨੂੰ ਸਰਦਾ ਨਹੀਂ ਹੈਗਾ।
ਠੀਕ ਆ, ਵਾ ਕੈੜੀ ਜੀ ਬਣਾ ਲਈ।
ਮੈਂ ਬਣਾਉਣਾ ਉਹ ਨਾਲੇ ਆ, ਮੈਂ ਤਾਂ ਮਿੰਟ ਮਾਰੂ ਯਾਰ। ਗੱਲ ਪਤਾ ਕੀ ਆ, ਉਹ ਆਪਾਂ ਕਿਹੜਾ ਹੁਣ ਅੱਗ ਮਚਾਉਣਾ, ਮੈਂ ਤਾਂ ਗੈਸ ਸਿਲੰਡਰ ਲਿਆਂਦਾ ਹੋਇਆ, ਹੁਣ ਗੈਸ ਤੇ ਚੱਲਦੇ ਸਾਰੇ।
ਮੈਂ ਤਾਂ ਗੱਲ ਬਣਾ ਦੂੰ ਵੀ। ਹਾਂ, ਮੈਂ ਤਾਂ ਹੁਣ ਖਿੱਚਦਾ ਨਾ, ਮੈਂ ਤਾਂ ਐਨ ਸਾਫ ਸਫਾਈਆ ਕਰ ਦੂੰਗਾ, ਗੱਲ ਹੀ ਕੁਛ ਨਹੀਂ ਇਹ ਤਾਂ।
ਕਰਦੇ ਫਿਰ ਤੂੰ ਕਰਦੇ ਕਰਦੇ ਕਰਦੇ।
ਲੈ
ਵਾਹ ਉਹ ਸਾਬਣਾ, ਕਿਹੜੀ ਗੱਲ ਕਰਤੀ ਤੈਂ?
ਉਹ ਤੂੰ ਕੀ ਤੇਜ਼ ਪਾਵਾਂ ਕਿ ਮੈਂ
ਤੂੰ ਤਾਂ ਬਰੇ ਲਾਤੇ ਇੱਥੇ ਮੈਨੂੰ ਲੱਗਦਾ ਬੈਠੇ ਬੈਠੇ ਨੇ।
ਯਾਰ ਕੱਖਾਂ ਵਾਲੀ। ਚੱਲ ਚੱਲ ਤੂੰ ਇੱਧਰ ਛੇਤੀ ਕਰ ਯਾਰ, ਕੱਲ ਐ ਕਿਸੇ ਦੀ ਹਾਏ ਹੋਏ ਨਹੀਂ।
ਹੋਰ ਇਹਦਾ ਫਿਰ ਤਾਂ ਫਿਰ ਤਾਂ ਲੋੜ ਹੀ ਨਹੀਂ ਸੀ। ਪੰਜ ਪੰਜ ਦਸ ਮਿੰਟਾਂ ਦਾ ਕੰਮ ਸੀ ਮੇਰਾ ਸਾਰਾ ਇਹ। ਬਣ ਗਈ ਚਾਹ? ਚਾਹ ਸਾਬਣਾ
ਉਹ ਹਾਂ, ਬਣ ਗਈ ਹਦੀ, ਬਣ ਗਈ ਬਾਈ, ਆ ਜਾ।
ਆ ਗਿਆ, ਆ ਗਿਆ, ਦੇਖ ਲੱਭਦਾ ਇੱਕ ਵਾਰ।
ਚੱਲ ਮੈਂ ਚਾਹ ਪਾ ਲਾਂ, ਖੜ ਜਾ, ਨਾਲ ਠੰਡੀ ਜੀ ਹੋ ਜੂ।
ਲਾ ਬਣਾਤੀ ਨਾ ਗੱਲ।
ਓਏ ਯਾਰ ਹਰੀ ਆ ਓਏ ਆਹ ਜਿਹੜੇ ਆ ਆ ਬੂਟੇ ਛੜੇ, ਬਾਕੀ ਬੂਟੇ ਵੱਢਤਾ ਓਏ।
ਕਾਹਨੂੰ ਫਰਕ ਪਈ ਆ? ਉਹ ਬੂਟੇ ਯਾਰ, ਆਹ ਦੇਖ ਲੈ, ਦੋ ਬੇਲਾਂ, ਦੋ ਬੇਲਾਂ ਤੂੰ ਕਈਆਂ ਤੀ ਆ।
ਵਿੱਚੀ ਉਹ ਕਰਤਾ। ਹੁਣ ਤੈਨੂੰ ਮੈਂ ਕਹਿ ਦੀ ਮੈਂ ਵੀ ਆਹ ਬੂਟੇ ਛੱਡ ਦੇ, ਸਮਝਿਆ ਕਿ ਨਹੀਂ? ਸਾਰੇ ਹੀ ਛੱਡਣੇ ਸੀਗੇ, ਹੁਣ ਇਹ ਦੋ ਹੀ ਥੋੜੇ ਸੀਗੇ ਸਾਰੇ।
ਉਹ ਯਾਰ ਤੂੰ ਉਰੇ ਹੱਥ ਕਰੀ ਜਾਂਦਾ ਵੀ ਆ ਮੈਂ ਦੋ ਛੱਡਤੀਆਂ ਬੇਲਾਂ।
ਉਹ ਚੱਲ ਯਾਰ ਤੂੰ ਬਹਿ ਜਾ ਕਰ, ਹਰੇਕ ਕੰਮ ਦੇ ਵਿੱਚ ਕਿਹੜਾ ਪਾਉਣ ਨੂੰ ਦੇ ਦੇ ਤੈਨੂੰ ਯਾਰ।
ਓਏ ਹੋਰ ਲਾ।
ਕਦੇ ਕੰਮ ਸਿੱਧਾ ਵੀ ਕਰ ਲਿਆ ਕਰ, ਕਦੇ ਕਰਿਆਗਾ
ਉਹ ਮੈਂ ਯਾਰ, ਮੈਂ ਤਾਂ ਤੇਰੀ ਉਹਦੀ ਹੈਲਪ ਕਰਦਾ, ਤੂੰ ਮੈਨੂੰ ਉਹਦੀ ਕਹਿ ਕਹਿੰਦਾ ਮੇਰੀ ਹੈਲਪ।
ਤੂੰ ਮੈਂ ਤੋਂ ਟੱਪੇ ਨਾ
有人。
ਖੜ ਜਾ।
ਉਹ ਕੋਈ ਨਾ ਯਾਰ, ਸਾਹਮਣੇ।